ਜਿਹੜਾ ਦਲਾਲ ਸੀ, ਜਿਸ ਨੂੰ ਇਸੇ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਕਿਰਸਾਨੂ ਜਿਸ ਦਾ ਨਾਂ ਸੀ, ਪੋਸੀਬਲੀ ਉਸ ਨੂੰ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਪਹਿਲਾਂ ਇਹ ਤਾਂ ਕਾਬੂ ਕਰ ਲਿਆ ਗਿਆ ਸੀ ਜਾਂ ਕੌਨਫੀਡੈਂਸ ਵਿੱਚ ਲੈ ਕੇ ਉਸ ਤੋਂ ਇੱਕ ਟੈਲੀਫੋਨ ਜ਼ਰੀਏ ਕਾਲ ਕਰਾਈ ਜਾਂਦੀ ਹੈ। ਹੁਣੇ ਜਿਹੜੀ ਕਾਲ WhatsApp ਉੱਤੇ ਕਰਵਾਈ ਗਈ, ਇਹ ਹਰਚਰਨ ਸਿੰਘ ਭੁੱਲਰ ਦੇ ਅਫੀਸ਼ੀਅਲ ਨੰਬਰ ਉੱਤੇ ਸੀ। ਇੱਕ WhatsApp ਕਾਲ ਸੀ 783 77 737 77। ਇਹ ਉਹ ਨੰਬਰ ਹੈ ਜੋ ਕਿ ਹਰਚਰਨ ਸਿੰਘ ਭੁੱਲਰ ਦਾ ਦੱਸਿਆ ਗਿਆ ਹੈ ਇਸ FIR ਦੇ ਵਿੱਚ ਕਿ ਇਹ ਪੂਰਾ ਦਾ ਪੂਰਾ CBI ਦਾ ਇੱਕ ਟਰੈਪ ਸੀ। ਸੋ ਜਿਹੜੀ WhatsApp ਕਾਲ ਉੱਤੇ ਗੱਲਬਾਤ DIG Harcharan Bhullar ਦੀ ਕਥਿਤ ਤੌਰ ਉੱਤੇ ਕਿਰਸਾਨੂ ਨਾਂ ਦੇ ਇਸ ਵਿਅਕਤੀ ਨਾਲ ਹੁੰਦੀ ਹੈ, ਉਸ ਦਾ ਇੱਕ ਮੁੱਖ ਜਿਹੜਾ ਸੈਂਟੈਂਸ ਹੈ ਜੋ ਕਿ FIR ਦੇ ਵਿੱਚ ਦਰਜ ਕੀਤਾ ਗਿਆ ਹੈ, ਪੰਜਾਬੀ ਦੇ ਵਿੱਚ ਜੋ ਗੱਲ ਹੋਈ ਉਸ ਨੂੰ ਕੋਟ ਕਰ ਰਹੀ ਹੈ CBI ਇਸ FIR ਦੇ ਵਿੱਚ। ਉਹ ਕਹਿੰਦੇ ਨੇ ਕਥਿਤ ਤੌਰ ਉੱਤੇ 8 ਫੜਨੇ ਨੇ। ਇਸ ਤੋਂ ਬਾਅਦ ਕਹਿੰਦੇ ਨੇ ਜਿੰਨਾ ਦਿੰਦਾ ਨਾਲ ਨਾਲ ਫੜੀ ਚੱਲ, ਉਹਨੂੰ ਕਹਿ ਦੇ 8 ਕਰ ਦੇ ਪੂਰਾ। ਅੱਗੇ CBI ਲਿਖਦੀ ਹੈ ਕਿ ਕਿਰਸਾਨੂ ਨੇ ਕੰਪਲੇਨੈਂਟ ਸ਼ਿਕਾਇਤਕਰਤਾ ਆਕਾਸ਼ ਬੱਤਾ ਨੂੰ ਕਿਹਾ ਕਿ ਇਹਦੇ ਕਹਿਣ ਦਾ ਮਤਲਬ ਇਹ ਸੀ, ਇਹ ਕਹਿੰਦਾ ਇਹ ਹੈ ਕਿ ਅਗਸਤ ਦਾ ਆਇਆ ਨਹੀਂ, ਸਤੰਬਰ ਦਾ ਵੀ ਨਹੀਂ ਆਇਆ। ਪਹਿਲਾਂ ਰਿਸ਼ਵਤ ਦੀ ਮੰਗ ਕੀਤੀ ਗਈ, ਫਿਰ ਜਿਹੜੀ ਮੰਗ ਸੀ ਉਹ ਮੰਥਲੀ ਦੀ ਸ਼ਕਲ ਦੇ ਵਿੱਚ ਤਬਦੀਲ ਹੋ ਗਈ, ਯਾਨੀ ਕਿ ਹਰ ਮਹੀਨੇ ਕੁਝ ਨਾ ਕੁਝ ਇਸ ਅਧਿਕਾਰੀ ਨੂੰ ਚੜਾਇਆ ਜਾਏ, ਦਿੱਤਾ ਜਾਏ। ਤੇ ਜਦੋਂ ਉਹ ਅਮਾਉਂਟ ਨਹੀਂ ਦਿੱਤਾ ਗਿਆ, ਅਕਤੂਬਰ ਮਹੀਨਾ ਆਉਂਦਿਆਂ ਆਉਂਦਿਆਂ ਉਹ ਜਿਹੜੀ ਪੂਰੀ ਮੰਗ ਸੀ ਰਿਸ਼ਵਤ ਦੀ, ਉਸ ਦੀ ਕੁਆਂਟੀਫਿਕੇਸ਼ਨ 8 ਲੱਖ ਦੇ ਰੂਪ ਵਿੱਚ ਹੋਈ ਸੀ ਤੇ ਇਸੇ 8 ਲੱਖ ਨੂੰ ਫੜਨ ਦੀ ਗੱਲ DIG Harcharan Singh Bhullar ਕਿਰਸਾਨੂ ਨਾਂ ਦੇ ਇਸ ਵਿਅਕਤੀ ਤੋਂ ਕਰਦੇ ਪਏ ਨੇ।